ਕੁਛ ਨਹੀਂ, ਮਸਲਾ ਦੱਸਦੇ ਸਾਡੇ ਅਫਸਰ ਤੁਹਾਨੂੰ, ਸਾਡੇ ਅਫਸਰ ਦੱਸਦੇ ਤੁਹਾਨੂੰ ਮਸਲਾ।
ਨਹੀਂ, ਤਾਂ ਵੀ ਦੱਸੋ। ਗ੍ਰਿਫਤਾਰੀ ਕੀਤੀ ਹੈ ਤੁਸੀਂ?
ਹਾਂਜੀ, ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸਣਗੇ ਸਾਡੇ।
ਕਿਹੜੀ ਗੱਲ ਤੋਂ? ਕਿਹੜਾ ਟ੍ਰੈਪ?
ਦੱਸਣਗੇ, ਸਾਡੇ ਅਫਸਰ ਦੱਸਦੇ ਤੁਹਾਨੂੰ, ਸਾਡੇ ਅਫਸਰ।
ਤੁਸੀਂ ਦੱਸ ਦਿਓ ਸਰ, ਕੀ ਮਸਲਾ ਕੀ ਹੈ?
ਆਹ ਲੈ ਆ। ਨਹੀਂ ਜੀ, ਇਹ ਉਹ ਸਾਡੇ ਸੀਨੀਅਰ ਅਫਸਰ ਉਧਰ ਹੈਗੇ, ਉਹ ਬੈਠੇ ਨੇ ਉੱਥੇ, ਸਾਡੇ ਡੀਐਸਪੀ ਸਾਹਿਬ ਨੇ।
ਕਿਹੜੇ ਸੀਨੀਅਰ ਅਫਸਰ? ਨਹੀਂ, ਮਸਲਾ ਹੋਇਆ ਕੀ ਹੈ?
ਨਹੀਂ, ਡੀਐਸਪੀ ਸਾਹਿਬ ਨੇ, ਉਹ ਦੇਖੋ, ਉਹ ਡੀਐਸਪੀ ਸਾਹਿਬ ਆ ਰਹੇ ਨੇ, ਉਹਨਾਂ ਨਾਲ ਗੱਲ ਕਰ ਲਓ।
ਇੱਕ ਮਿੰਟ।
ਮੇਰਾ ਨਾਮ ਸੁਖਦੇਵ ਸਿੰਘ ਸੋਹੀ, ਪਿੰਡ ਮਨਸੂਰ, ਹਾਲ ਅਸੀਂ ਰਮਦਾਸ ਆ ਸਾਡੀ ਰਿਹਾਇਸ਼।
ਹਾਂਜੀ। ਹਾਂਜੀ।
ਸਾਡੀ ਇੱਕ ਸ਼ਿਕਾਇਤ ਜੀ ਚੱਲਦੀ ਸੀ ਚੌਥੇ ਮਹੀਨੇ ਦੀ, ਉਹਦੇ 'ਚ ਸਾਡੇ ਰਿਪੋਰਟ ਕਰਨ ਵਾਸਤੇ ਪੈਸੇ ਮੰਗਦਾ ਸੀਗਾ, ਇਨਕੁਆਰੀ ਦੀ ਰਿਪੋਰਟ ਕਰਨ ਲਈ।
ਇਨਕੁਆਰੀ
ਕਿੰਨੇ ਪੈਸੇ ਮੰਗਦੇ?
2 ਲੱਖ ਮੰਗਿਆ
ਮੰਗਦਾ ਦੋ ਸੀ, ਇਹਦੇ 50 ਦਿੱਤਾ, 50 ਲੱਖ।
ਕੌਣ ਕੌਣ ਮੰਗਦਾ ਸੀ?
ਤਹਿਸੀਲਦਾਰ ਸਾਹਿਬ
ਤਹਿਸੀਲਦਾਰ ਲਖਵਿੰਦਰ ਸਿੰਘ।
ਕੀ ਨਾਮ ਹੈ ਇਹਦਾ?
ਲਖਵਿੰਦਰ ਸਿੰਘ।
ਨਾਲ ਹੋਰ ਕਿੰਨੇ ਅਕਿਊਜ਼ ਨੇ?
ਦੋ ਨੇ,
ਹੋਰ ਵੀ ਕੋਈ ਸੀਗੇ ਨਾਲ?
ਇਹ ਨਾਲ ਡਰਾਈਵਰ ਇੱਕ ਨਾਲ
ਦੋ ਦੇ ਸਹਾਇਕ ਨੇ।
ਸਹਾਇਕ ਕਿੰਨੇ ਨੇ?
ਸਹਾਇਕ ਦੋ।
ਤੇ ਵਿਜੀਲੈਂਸ ਨੇ ਕੀਤੀ ਗ੍ਰਿਫਤਾਰੀ?
ਹਾਂਜੀ।
ਹਾਂਜੀ,
ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕੋਈ ਪੈਸਾ ਦੇ ਚੁੱਕੇ ਹੋ?
ਠੀਕ ਹੈ, ਤੇ ਇਸ ਤੋਂ ਪਹਿਲਾਂ ਕਦੀ ਤੁਸੀਂ?
ਬੜੀ ਵਾਰੀ ਦਿੱਤੇ ਆ।
ਅੱਛਾ, ਤੇ ਹੁਣ ਕਿੱਦਾਂ ਫਿਰ ਅੱਜ ਕਿੱਦਾਂ ਟਰੈਪ ਕੀਤਾ?
ਅੱਜ ਫਿਰ ਅਸੀਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ,
ਸ਼ਿਕਾਇਤ ਕਰਤੀ ਜਾ ਕੇ
ਅੱਛਾ ਜੀ,
ਉਹਨਾਂ ਨੇ ਜਾਲ ਵਿਛਾ ਕੇ ਤੇ ਪੈਸੇ ਦਿੱਤੇ ਤੇ ਫੜ ਲਿਆ।
ਟਰੈਪ ਲਾ ਕੇ ਰੰਗੀ ਹੱਥੀਂ।
ਇਹ ਟੀਮ ਕਿੱਥੋਂ ਆਈ ਜੀ?
ਗੁਰਦਾਸਪੁਰ।
ਧੰਨਵਾਦ।